ਅੱਜ ਆਪਾਂ ਜਾ ਰਹੇ ਹਾਂ ਘਰਿਆਲੇ ਦੇ ਕੋਲ ਪਿੰਡ ਪੈਂਦਾ ਜੰਡ, ਤੇ ਇੱਥੇ ਏਸੀ ਚੈੱਕ ਕਰਨ ਵਾਸਤੇ ਜਾ ਰਹੇ ਹਾਂ। ਤੇ ਵੀਰ ਜੀ ਹੁਣਾਂ ਦਾ ਆਪਾਂ ਨੂੰ ਕੁਝ ਦਿਨ ਪਹਿਲਾਂ ਦਾ ਫੋਨ ਆਇਆ ਸੀ ਵੀ ਕਹਿੰਦੇ ਆਪਣੇ voltas company ਦਾ ਏਸੀ ਲੱਗਿਆ ਆ ਤੇ ਇਹ ਕੂਲਿੰਗ ਨਹੀਂ ਕਰਦਾ। ਆ ਗੁਰਦੁਆਰਾ ਸਾਹਿਬ ਇਧਰਲੇ ਬੰਨੇ ਲੰਘਦੇ ਹੋਏ ਤੇ ਆ ਵੀਰ ਜੀ ਦਾ ਆ ਗਿਆ ਘਰ, ਤੇ ਆ ਸਾਹਮਣੇ ਏਸੀ ਹੈ voltas ਦਾ। ਇਹਦੀਆਂ ਆਪਾਂ ਫੋਟੋਆਂ ਮੰਗਾ ਲਈਆਂ ਸੀਗੀਆਂ, ਪਰ ਹੁਣ ਇਹਨੂੰ ਆਪਾਂ ਚੈੱਕ ਕਰਦੇ ਹਾਂ ਇਹ ਕੂਲਿੰਗ ਕਿਉਂ ਨਹੀਂ ਕਰ ਰਿਹਾ ਹੈਗਾ।
ਸਿਲਵਰ ਹੈ, ਸਿਲਵਰ ਹੈ, ਇਹ ਤਾਂ ਸਿਲਵਰ ਦਾ ਹੈ ਭਾਈ। ਇਸਕਾ ਤਾਂ ਘੁੱਗੀ ਕਾਇ ਹੋ ਗਿਆ ਵਾ। ਕਿਵੇਂ ਜੰਡ ਉੱਗੇ ਪਿਆ ਤੇ ਤੇਲ ਆਇਆ ਪਿਆ। ਪਿੰਡ ਆ ਗਿਆ ਜਾਂਡਾ। ਇੱਥੇ ਆਪਾਂ ਇਹ ਏਸੀ ਚੈੱਕ ਕਰਨ ਆਏ ਆ, ਫਲੇਰਾਂ ਦੇ ਤੇਲ ਆਏ ਆ, ਆਊਟਡੋਰ ਸਿਲਵਰ ਦਾ। ਹੁਣ ਆਪਾਂ ਇਹਨੂੰ ਦੇਖਦੇ ਆ ਕੀ ਆ। ਬਾਕੀ ਹੁਣ ਜਦੋਂ ਵੀ ਜਨਰੇਟਰ ਚਲਾਉਂਦਾ ਤੇ ਆਪਾਂ ਇਹਦੀ ਗੈਸ ਚੈੱਕ ਕਰ ਲੈਂਦੇ ਹਾਂ।
ਵਾਲ ਤਾਂ ਨੀ ਲੱਗਣਾ ਬਾਈ?
ਵਾਲ ਨਹੀਂ ਲੱਗਣਾ ਬਾਈ ਨੰਬਰ ਛੇ, ਇਹਦੇ ਨਾਲ ਕੱਸ ਦੇਣਾ। ਇੱਥੇ ਨਾ ਅੱਜ ਕੱਲ੍ਹ ਛੱਤਾਂ ਦੇ ਉੱਪਰ ਜਾਨਵਰ ਪੰਛੀ ਜਿਹੜੇ ਆ ਆਂਡੇ ਦੇਣ ਲੱਗ ਪਏ ਆ। ਆਹ ਦੇਖੋ, ਆਹ ਟਟੀਰੀ ਨੇ ਚਾਰ ਆਂਡੇ ਦਿੱਤੇ ਆ, ਕਿਤੇ ਦੋ ਦਿੱਤੇ ਹੁੰਦੇ, ਕਿਤੇ ਚਾਰ। ਹੁਣ ਇੱਥੇ ਲਾਗੇ ਬੰਨੇ ਤੁਰੀ ਫਿਰਦੀ। ਇੱਥੇ ਆਪਾਂ ਏਸੀ ਚੈੱਕ ਕਰਦੇ ਪਏ। ਆਹ ਵੇਖੋ, ਉੱਪਰ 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 ਲੱਗੀ ਫਿਰਦੀ।
ਏਸੀ ਨੂੰ ਔਨ ਕੀਤਾ ਤੇ ਪਤਲੀ ਪਾਈਪ ਦੇ ਉੱਪਰ ਬਰਫ਼ ਜੰਮ ਗਈ, ਪੂਰੀ ਪਰਤ ਜੰਮ ਗਈ ਹੈਗੀ ਹੈ, ਤੇ ਏਸੀ ਦੀ ਜਿਹੜੀ ਗੈਸ ਹੈ ਉਹਦੀ ਲੀਕੇਜ ਹੈਗੀ ਹੈ। ਹੁਣ ਆਪਾਂ ਇਸ ਏਸੀ ਦੀ ਲੀਕੇਜ ਲੱਭਣ ਵਾਸਤੇ ਅੱਗੇ ਦੀ ਕਾਰਵਾਈ ਪਾਉਣੀ ਹੈਗੀ ਹੈ। ਏਸੀ ਨੂੰ ਕਰਤਾ ਆਫ, ਉੱਪਰਲੇ ਬੰਨੇ ਕੰਪਰੈਸ਼ਰ ਲੈ ਕੇ ਆ ਗਏ ਤੇ ਉਹਦੇ ਨਾਲ ਇਹਦੇ ਵਿੱਚ ਪ੍ਰੈਸ਼ਰ ਭਰਨ ਲੱਗੇ ਆ। ਤੇ ਕਈ ਵੀਰ ਕਹਿੰਦੇ ਬਾਈ ਜੀ ਤੁਸੀਂ ਨਾਈਟ੍ਰੋਜਨ ਵਰਤਿਆ ਕਰੋ। ਵੀਰੇ ਨਾਈਟ੍ਰੋਜਨ ਵਾਲਾ ਜੁਗਾੜ ਆਪਾਂ ਮੰਗਵਾਇਆ ਹੋਇਆ, ਜਦੋਂ ਆ ਗਿਆ ਤੇ ਹੁਣ ਨਾਈਟ੍ਰੋਜਨ ਨਾਲ ਹੀ ਕੰਮ ਕਰਾਂਗੇ। ਬਾਕੀ ਕੋਈ ਇੰਨੀ ਵੱਡੀ ਦਿੱਕਤ ਨਹੀਂ ਹੁੰਦੀ, ਅੱਜ ਤੱਕ ਤਾਂ ਕਦੀ ਕੋਈ ਪ੍ਰੋਬਲਮ ਆਈ ਨਹੀਂ ਹੈਗੀ। ਪ੍ਰੈਸ਼ਰ ਭਰਨ ਤੋਂ ਬਾਅਦ ਦੇ ਵਿੱਚ ਆਪਾਂ ਇਨਡੋਰ ਦੇ ਆਣ ਕੇ ਖੋਲ੍ਹ ਕੇ ਚੈੱਕ ਕੀਤਾ ਤੇ ਇਧਰਲੇ ਬੰਨੇ ਆਪਾਂ ਨੂੰ ਲੀਕੇਜ ਮਹਿਸੂਸ ਹੋ ਰਹੀ ਹੈ। ਏਸੀ ਦੀ ਕੰਡੀਸ਼ਨ ਬਹੁਤ ਹੀ ਜ਼ਿਆਦਾ ਮਾੜੀ ਹੈਗੀ ਆ। ਤੇ ਬਾਈ ਜੀ ਨੂੰ ਮੈਂ ਕਿਹਾ ਵੀਰੇ ਏਸੀ ਨਵਾਂ ਲੈ ਲਿਓ, ਤੇ ਵੀਰ ਜੀ ਕਹਿੰਦੇ ਤੁਸੀਂ ਇੱਕ ਵਾਰੀ ਗੈਸ ਭਰ ਦਿਓ, ਕਿਉਂਕਿ ਪਹਿਲਾਂ ਵੀ ਇਹਦੇ 'ਚ ਗੈਸ ਭਰੀ ਆ, ਬਾਕੀ ਜਦੋਂ ਖੜ੍ਹ ਗਿਆ ਤੇ ਫਿਰ ਆਪਾਂ ਨਵਾਂ ਲੈ ਲਾਂਗੇ। ਹੁਣ ਇਹਨਾਂ ਦੇ ਕਹਿਣ 'ਤੇ ਆਪਾਂ ਇੱਕ ਵਾਰੀ ਇਹਦੇ 'ਚ ਗੈਸ ਭਰਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਜਦੋਂ ਹੁਣ ਆਪਾਂ ਪ੍ਰੈਸ਼ਰ ਭਰਿਆ ਤੇ ਇੱਧਰਲੇ ਬੰਨੇ ਬਬਲ ਬਣਦੇ ਪਏ ਆ। ਹੁਣ ਆਪਾਂ ਇਸ ਦੀ ਲੀਕੇਜ ਨੂੰ ਚੰਗੀ ਤਰ੍ਹਾਂ ਫਾਈਂਡ ਕਰਨ ਦੇ ਲਈ ਆਊਟਡੋਰ ਨੂੰ ਤੇ ਇਨਡੋਰ ਨੂੰ ਅਲੱਗ-ਅਲੱਗ ਕਰਾਂਗੇ। ਇਨਡੋਰ ਦਾ ਜਿਹੜੇ ਫਲੇਅਰ ਨਟ ਖੋਲ੍ਹ ਕੇ ਤੇ ਆਪਾਂ ਏਸੀ ਨੂੰ ਥੱਲੇ ਲੈ ਕੇ ਆ ਗਏ। ਤੇ ਇੱਧਰਲੇ ਬੰਨੇ ਤੁਸੀਂ ਵੇਖੋ ਕੀ ਬਣਿਆ ਪਿਆ, ਹਾਲਾਤ ਵੇਖੋ ਵੀ ਪੂਰਾ ਐਂ ਗਲ ਚੁੱਕਾ ਹੈ। ਜਿਹੜਾ ਸਪਰਿੰਗ ਪਿਆ ਹੁੰਦਾ ਪਾਈਪ ਦੇ ਵਿੱਚ, ਉਹਦੇ ਵੀ ਹਾਲਾਤ ਬਹੁਤ ਜ਼ਿਆਦਾ ਮਾੜੇ ਹੋਏ ਪਏ ਆ।
ਕੋਇਲ ਨੂੰ ਆਪਾਂ ਬਾਹਰ ਕੱਢ ਲਿਆ ਤੇ ਇਹਦੇ ਵਿੱਚ ਦੁਬਾਰਾ ਤੋਂ ਫਿਰ ਆਪਾਂ ਪ੍ਰੈਸ਼ਰ ਭਰਦੇ ਪਏ ਹਾਂ। ਕੰਡੀਸ਼ਨ ਤੁਹਾਡੇ ਸਾਹਮਣੇ ਆ ਕਿਵੇਂ ਦਾ ਬਣਿਆ ਪਿਆ। ਤੇ ਹੁਣ ਇਹਦੇ ਵਿੱਚ ਪ੍ਰੈਸ਼ਰ ਭਰਨ ਤੋਂ ਬਾਅਦ ਦੇ ਵਿੱਚ ਆਪਾਂ ਕੋਇਲ ਨੂੰ ਡੁਬੋ ਰਹੇ ਹਾਂ ਪਾਣੀ ਦੇ ਵਿੱਚ, ਤੇ ਪਾਣੀ ਦੇ ਵਿੱਚ ਇੱਧਰਲੇ ਬੰਨੇ ਤੁਸੀਂ ਵੇਖੋ ਜਿਹੜੀ ਲੀਕੇਜ ਹੈ ਆਪਾਂ ਨੂੰ ਮਾਈਨਰ ਜਿਹੀ ਨਜ਼ਰ ਆ ਰਹੀ ਹੈਗੀ ਹੈ। ਲੀਕੇਜ ਬਹੁਤ ਹੀ ਘੱਟ ਨਜ਼ਰ ਆ ਰਹੀ ਸੀ ਤੇ ਹੁਣ ਕੋਇਲ ਨੂੰ ਦੁਬਾਰਾ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਫਿਰ ਪਾਣੀ ਦੇ ਵਿੱਚ ਡੁਬੋਇਆ। ਉੱਪਰਲੇ ਬੰਨੋਂ ਜਦੋਂ ਜੰਗਾਲ ਉਤਰ ਗਿਆ ਤੇ ਜਿਹੜੀ ਲੀਕੇਜ ਹੈ ਹੋਰ ਜ਼ਿਆਦਾ ਆਪਾਂ ਨੂੰ ਨਜ਼ਰ ਆ ਰਹੀ ਹੈ। ਜਿਸ ਥਾਂ ਤੋਂ ਲੀਕੇਜ ਸੀ ਉੱਥੇ ਆਪਾਂ ਚੰਗੀ ਤਰ੍ਹਾਂ ਸ਼ੋਲਡਰ ਕਰ ਲਿਆ ਤੇ ਦੁਬਾਰਾ ਤੋਂ ਇਹਦੇ ਵਿੱਚ ਪ੍ਰੈਸ਼ਰ ਭਰਿਆ ਤੇ ਫਿਰ ਆਪਾਂ ਦੀ ਲੀਕੇਜ ਫਾਈਂਡ ਕਰਦੇ ਪਏ ਹਾਂ। ਪ੍ਰੈਸ਼ਰ ਭਰਨ ਤੋਂ ਬਾਅਦ ਦੇ ਵਿੱਚ ਏਸੀ ਦੇ ਕੋਇਲ ਨੂੰ ਫਿਰ ਪਾਣੀ ਦੇ ਵਿੱਚ ਡੁਬੋ ਕੇ ਚੈੱਕ ਕੀਤਾ। ਜਿੱਥੇ ਆਪਾਂ ਜੁਆਇੰਟ ਲਗਾਇਆ ਸੀ ਬਿਲਕੁਲ ਪਰਫੈਕਟ ਲੱਗ ਚੁੱਕਾ। ਏਸੀ ਦੇ ਵਿੱਚ ਕੋਇਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਹੁਣ ਲੀਕੇਜ ਨਹੀਂ ਹੈ। ਤੇ ਇਨਡੋਰ ਦੇ ਕੋਇਲ ਦੇ ਵਿੱਚੋਂ ਜਿੰਨਾ ਵੀ ਪ੍ਰੈਸ਼ਰ ਭਰਿਆ ਸੀ ਉਹ ਆਪਾਂ ਕੱਢ ਕੇ ਤੇ ਇਨਡੋਰ ਕੋਇਲ ਦੇ ਉਤਾਰਿਆ ਤਾਂ ਹੋਇਆ, ਤੇ ਹੁਣ ਇਹਦੀ ਚੰਗੀ ਤਰ੍ਹਾਂ ਆਪਾਂ ਸਰਵਿਸ ਵੀ ਕਰ ਰਹੇ ਹੈਗੇ ਆ ਤਾਂ ਜੋ ਜਿਹੜੀ ਡਸਟ ਹੈ ਉਹ ਨਿਕਲ ਜਾਵੇ ਤੇ ਕੂਲਿੰਗ ਜਿਹੜੀ ਆ ਵਧੀਆ ਤਰੀਕੇ ਨਾਲ ਹੋ ਜਾਵੇ। ਕਈ ਵੀਰ ਨਾ ਵੀਡੀਓ ਵੇਖ ਕੇ ਤੇ ਇਹਦੇ ਵਿੱਚੋਂ ਕੋਸ਼ਿਸ਼ ਕਰਦੇ ਆ ਵੀ ਇਸੇ ਤਰੀਕੇ ਨਾਲ ਕੰਮ ਕੀਤਾ ਜਾਵੇ। ਇਸ ਚੀਜ਼ ਵਾਸਤੇ ਇਕੱਲਾ ਵੀਡੀਓ ਦੇ ਨਾਲ ਗਿਆਨ ਨਹੀਂ ਮਿਲਣ ਵਾਲਾ ਹੈਗਾ, ਕਿਉਂਕਿ ਪਹਿਲਾਂ ਉਸਤਾਦਾਂ ਦੀਆਂ ਜਿਹੜੀਆਂ ਮਾਰਾਂ ਉਹ ਖਾਣੀਆਂ ਪੈਂਦੀਆਂ, ਧੱਕੇ ਖਾਣੇ ਪੈਂਦੇ ਆ, ਟਾਈਮ ਦੇਣਾ ਪੈਂਦਾ। ਹੁਣ ਬਹੁਤ ਸਾਰੇ ਬਿਜਲੀ ਵਾਲੇ ਵੀਰ ਵੀ ਇਹ ਕੰਮ ਕਰਨ ਲੱਗ ਪਏ ਹੈਗੇ ਆ। ਕੰਮ ਕਰੋ, ਕੰਮ ਕਰਨ ਦੀ ਕੋਈ ਦਿੱਕਤ ਨਹੀਂ ਗੀ, ਪਰ ਵੀਰੇ ਇਸ ਚੀਜ਼ ਦਾ ਤੁਹਾਨੂੰ ਗਿਆਨ ਵੀ ਹੋਣਾ ਚਾਹੀਦਾ ਗਾ। ਬਹੁਤ ਸਾਰਿਆਂ ਨੂੰ ਬੁਰੀ ਗੱਲ ਲੱਗੇਗੀ ਇਹ ਚੀਜ਼, ਮੇਰੀ ਮਾੜੀ ਗੱਲ ਲੱਗੇਗੀ ਤੇ ਉਹਨਾਂ ਦਾ ਰਿਪਲਾਈ ਵੀ ਆਏਗਾ। ਉਸ ਚੀਜ਼ ਦੀ ਆਪਾਂ ਨੂੰ ਕੋਈ ਦਿੱਕਤ ਨਹੀਂ ਗੀ। ਕੰਮ ਤੁਸੀਂ ਆਪਣਾ ਕਰਕੇ ਖਾਣਾ ਹੈਗਾ, ਤੁਹਾਨੂੰ ਪਰਮਾਤਮਾ ਭਾਗ ਲਾਈ ਰੱਖੇ। ਪਰ ਜਦੋਂ ਕੰਮ ਦਿੱਕਤ ਆਉਂਦੀ ਹੈ ਨਾ, ਉਦੋਂ ਕਸਟਮਰ ਵਾਸਤੇ ਤੇ ਤੁਹਾਡੇ ਵਾਸਤੇ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਏਸੀ ਦੀ ਸਰਵਿਸ ਕਰਨ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਇਹਨੂੰ ਸਿਸਟਮ ਨੂੰ ਵੈਕਿਊਮ ਦੇ ਉੱਪਰ ਲਗਾ ਦਿੱਤਾ ਤੇ ਜਿਹੜੀ ਗੈਸ ਹੈ ਉਹ ਵੀ ਆਪਾਂ ਫਿਲ ਕਰ ਦਿੱਤੀ ਹੈ। ਸਫ਼ਰ ਵੀ ਕਾਫੀ ਲੰਬਾ ਤੇ ਰਸਤੇ ਵੀ ਉਵੇਂ ਦੇ ਆ, ਊਬੜ ਖਾਬੜ ਤੇ ਡਰਾਵਣੇ ਜੇ। ਤੇ ਏਸੀ ਦੀ ਗੈਸ ਜਿਹੜੀ ਓਕੇ ਹੋ ਚੁੱਕੀ ਤੇ ਹਨੇਰਾ ਵੀ ਛਾਉਣ ਲੱਗ ਪਿਆ ਗਾ। ਹੀਟ ਪ੍ਰੋਪਰ ਆ ਰਹੀ ਹੈਗੀ ਆ, ਰਿਟਰਨ ਵੀ ਜਿਹੜੀ ਹੈ ਨਾ ਬਿਲਕੁਲ ਏ ਵਨ ਹੈਗੀ ਆ। ਤੇ ਬਾਕੀ ਜਿੰਨਾ ਟਾਈਮ ਚੱਲੇਗਾ ਉਸ ਤੋਂ ਬਾਅਦ ਏਸੀ ਨਵਾਂ ਹੀ ਆਏਗਾ, ਕਿਉਂਕਿ ਹਾਲਤ ਬਹੁਤ ਜ਼ਿਆਦਾ ਮਾੜੀ ਹੈ ਤੇ ਕੂਲਿੰਗ ਇਸ ਟਾਈਮ ਬਿਲਕੁਲ ਓਕੇ ਕਰਦਾ ਪਿਆ। ਜੇਕਰ ਇਹ ਵੀਡੀਓ ਪਸੰਦ ਆਈ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।